ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਪਾਰਵਤੀ ਜਾਦੂਗਰਨੀ ਨੂਰ ਸ਼ਾਹ। ਕੌਣ ਸੀ ਜਾਦੂਗਰਨੀ ਨੂਰ ਸ਼ਾਹ? ਕਿਵੇਂ ਬਣੀ ਇੱਕ ਆਮ ਕੁੜੀ? ਗੁਰੂ ਨਾਨਕ ਦੇਵ ਜੀ ਜਦੋਂ ਆਪਣੀ ਪਹਿਲੀ ਉਦਾਸੀ ਨੂੰ ਪੂਰਾ ਕਰਦੇ ਹੋਏ ਅਸਾਮ ਦੇ ਗੋਲੂ ਘਾਟ ਇਲਾਕੇ ਤੇ ਪਹੁੰਚੇ ਤਾਂ ਉਹਨਾਂ ਨੇ ਨਗਰ ਦੇ ਬਾਹਰ ਹੀ ਡੇਰਾ ਲਾ ਲਿਆ। ਉੱਥੇ ਬੈਠ ਕੇ ਆਪਣਾ ਕੀਰਤਨ ਕਰਨ ਲੱਗੇ। ਕੁਝ ਸਮਾਂ ਬਾਅਦ ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ ਤਾਂ ਉਹਨਾਂ ਨੇ ਨਗਰ 'ਚ ਜਾ ਕੇ ਭੋਜਨ ਇਕੱਠਾ ਕਰਨ ਦੀ ਇੱਛਾ ਜ਼ਾਹਿਰ ਕੀਤੀ। ਤਾਂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਜਿਹੜੇ ਇਸ ਪਿੰਡ ਦੇ ਲੋਕ ਆ, ਉਹ ਤੰਤਰ ਮੰਤਰ ਵਿੱਦਿਆ 'ਚ ਬਹੁਤ ਮਾਹਿਰ ਆ, ਇਸ ਲਈ ਇਸ ਪਿੰਡ 'ਚ ਜਾਣਾ ਠੀਕ ਨਹੀਂ ਹੈ, ਕਿਉਂਕਿ ਉਹ ਪਰਦੇਸੀ ਵਿਅਕਤੀਆਂ ਨਾਲ ਬਹੁਤ ਮਾੜਾ ਸਲੂਕ ਕਰਦੇ ਸਨ। ਖਾਸ ਕਰਕੇ ਇੱਥੇ ਇਸਤਰੀਆਂ ਦਾ ਬਹੁਤ ਜ਼ਿਆਦਾ ਬੋਲਬਾਲਾ ਆ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਸਾਹਿਬ, ਇੱਥੇ ਤਾਂ ਭੋਜਨ ਪ੍ਰਾਪਤ ਕਰਨ ਦਾ ਕੋਈ ਹੋਰ ਸਾਧਨ ਵੀ ਨਹੀਂ ਹੈ, ਤਾਂ ਵੈਸੇ ਵੀ ਭੋਜਨ ਤੋਂ ਬਿਨਾਂ ਬਹੁਤ ਔਖਾ ਆ। ਗੁਰੂ ਸਾਹਿਬ ਦੇ ਇੰਨਾ ਸਮਝਾਉਣ 'ਤੇ ਵੀ ਭਾਈ ਮਰਦਾਨਾ ਜੀ ਜਦੋਂ ਨਾ ਰੁਕੇ ਤਾਂ ਉਹ ਗੁਰੂ ਸਾਹਿਬ ਨੂੰ ਕਹਿਣ ਲੱਗੇ ਕਿ ਤੁਸੀਂ ਫਿਕਰ ਨਾ ਕਰੋ, ਮੈਂ ਪੂਰੀ ਸਾਵਧਾਨੀ ਵਰਤਾਂਗਾ, ਤੁਸੀਂ ਬਸ ਮੈਨੂੰ ਨਗਰ 'ਚ ਜਾਣ ਦੀ ਆਗਿਆ ਦੇ ਦਿਓ। ਗੁਰੂ ਸਾਹਿਬ ਕੋਲ ਆਗਿਆ ਲੈ ਕੇ ਨਗਰ ਵੱਲ ਨੂੰ ਚੱਲ ਪਏ। ਭਾਈ ਮਰਦਾਨਾ ਜੀ ਜਦੋਂ ਨਗਰ ਵਿੱਚ ਪਹੁੰਚਦੇ ਨੇ ਤਾਂ ਉਹ ਦੇਖਦੇ ਨੇ ਕਿ ਕਿਸੇ ਖੂਹ ਉੱਪਰ ਕੁਝ ਬੀਬੀਆਂ ਪਾਣੀ ਭਰ ਰਹੀਆਂ ਹੁੰਦੀਆਂ ਨੇ। ਭਾਈ ਮਰਦਾਨਾ ਜੀ ਉਹਨਾਂ ਕੋਲ ਜਾਂਦੇ ਨੇ ਤੇ ਬੇਨਤੀ ਕਰਦੇ ਨੇ ਕਿ ਮੈਨੂੰ ਪਿਆਸ ਲੱਗੀ ਹੈ, ਕਿਰਪਾ ਕਰਕੇ ਮੈਨੂੰ ਜਲ ਛਕਾਓ। ਉਹ ਔਰਤਾਂ ਭਾਈ ਮਰਦਾਨਾ ਜੀ ਵੱਲ ਗੌਰ ਨਾਲ ਵੇਖਦੀਆਂ ਨੇ, ਉਹਨਾਂ ਦੀ ਬੋਲੀ ਅਤੇ ਬਾਣੀ ਤੋਂ ਸਮਝ ਜਾਂਦੀਆਂ ਨੇ ਉਹ ਪਰਦੇਸੀ ਆ। ਉਹ ਆਪਸ ਵਿੱਚ ਕੁਝ ਸਲਾਹਾਂ ਕਰਨ ਲੱਗ ਜਾਂਦੀਆਂ ਨੇ। ਫਿਰ ਉਹਨਾਂ 'ਚ ਇੱਕ ਔਰਤ ਭਾਈ ਮਰਦਾਨਾ ਜੀ ਨੂੰ ਪਾਣੀ ਪਿਆਉਂਦੀ ਆ ਤੇ ਕਹਿੰਦੀ ਆ ਕਿ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਭੋਜਨ ਵੀ ਛਕਾਵਾਂਗੀ। ਘਰ ਪਹੁੰਚ ਕੇ ਔਰਤ ਔਰਤ ਭਾਈ ਮਰਦਾਨਾ ਜੀ ਨੂੰ ਖਾਣ ਵਾਸਤੇ ਭੋਜਨ ਦਿੰਦੀ ਹੈ, ਜਿਹਦੇ ਵਿੱਚ ਉਹਨੇ ਨਸ਼ੀਲਾ ਪਦਾਰਥ ਮਿਲਾਇਆ ਹੁੰਦਾ ਹੈ। ਜਦੋਂ ਨਸ਼ੀਲਾ ਪਦਾਰਥ ਆਪਣਾ ਆਪਣਾ ਅਸਰ ਕਰਦਾ ਆ ਤਾਂ ਭਾਈ ਮਰਦਾਨਾ ਜੀ ਆਪਣੀ ਸੁੱਧ ਬੁੱਧ ਖੋ ਬੈਠਦੇ ਹੈ। ਮੌਕਾ ਦੇਖਦੇ ਹੀ ਇਸਤਰੀ ਇੱਕ ਧਾਗਾ ਲੈ ਕੇ ਆਉਂਦੀ ਹੈ ਤੇ ਭਾਈ ਮਰਦਾਨਾ ਜੀ ਦੇ ਗਲ ਵਿੱਚ ਬੰਨ੍ਹ ਦਿੰਦੀ ਆ। ਉਹ ਧਾਗਾ ਤੰਤਰਾਂ ਮੰਤਰਾਂ ਨਾਲ ਤਿਆਰ ਕੀਤਾ ਹੁੰਦਾ ਹੈ। ਉਸ ਇਸਤਰੀ ਨੇ ਉਸ ਧਾਗੇ 'ਤੇ ਨਾ ਉਸ ਨੇ ਮੋਨੀ ਦਾ ਮੰਤਰ ਪੜ੍ਹਿਆ ਹੁੰਦਾ, ਜਿਸ ਤੋਂ ਬਾਅਦ ਉਹ ਵਿਅਕਤੀ ਆਪਣੇ ਆਪ ਨੂੰ ਸ਼ਾਹ ਸਾਹਮਣੇ ਵਾਲੇ ਵਿਅਕਤੀ ਦਾ ਗੁਲਾਮ ਸਮਝਣ ਲੱਗ ਜਾਂਦਾ ਹੈ ਤੇ ਉਹਦੇ ਵੱਸ 'ਚ ਹੋ ਜਾਂਦਾ ਹੈ। ਉਧਰ ਗੁਰੂ ਨਾਨਕ ਸਾਹਿਬ ਬੈਠੇ ਭਾਈ ਮਰਦਾਨਾ ਜੀ ਦੀ ਉਡੀਕ ਕਰ ਰਹੇ ਹੁੰਦੇ ਨੇ। ਜਦੋਂ ਕਾਫੀ ਸਮਾਂ ਉਡੀਕ ਕਰਨ ਤੋਂ ਬਾਅਦ ਭਾਈ ਮਰਦਾਨਾ ਜੀ ਵਾਪਸ ਨਹੀਂ ਆਉਂਦੇ ਤਾਂ ਗੁਰੂ ਨਾਨਕ ਸਾਹਿਬ ਆਪ ਉੱਠ ਕੇ ਭਾਈ ਮਰਦਾਨਾ ਜੀ ਦੀ ਭਾਲ ਵਿੱਚ ਤੁਰ ਪੈਂਦੇ ਨੇ। ਉਹ ਨਗਰ 'ਚ ਉਸੇ ਖੂਹ 'ਤੇ ਪਹੁੰਚ ਜਾਂਦੇ ਨੇ ਜਿੱਥੇ ਭਾਈ ਮਰਦਾਨਾ ਜੀ ਨੇ ਉਸ ਔਰਤ ਕੋਲੋਂ ਪਾਣੀ ਪੀਤਾ ਸੀ। ਉਸ ਸਮੇਂ ਸਕੂਲ ਦੇ ਕੁਝ ਬੱਚੇ ਖੇਡ ਰਹੇ ਹੁੰਦੇ ਆ।
ਬੱਚੇ ਗੁਰੂ ਸਾਹਿਬ ਜੀ ਨੂੰ ਦੱਸਦੇ ਆ ਕਿ ਇੱਥੋਂ ਇੱਕ ਔਰਤ ਕਿਸੇ ਰਾਹਗੀਰ ਨੂੰ ਆਪਣੇ ਘਰ ਲੈ ਕੇ ਗਈ ਆ। ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਦੀ ਭਾਲ ਕਰਦੇ ਕਰਦੇ ਜਦੋਂ ਉਸ ਔਰਤ ਦੇ ਘਰ ਪਹੁੰਚ ਜਾਂਦੇ ਆ ਤਾਂ ਔਰਤ ਸਾਫ਼ ਹੀ ਮੁੱਕਰ ਜਾਂਦੀ ਹੈ। ਉਹ ਕੀ ਕਰਦੀ ਹੈ? ਘਰ ਦੀ ਕੁੰਡੀ ਲਗਾ ਕੇ ਆਪਣਾ ਘੜਾ ਚੁੱਕ ਕੇ ਵਾਪਸ ਖੂਹ ਤੇ ਪਾਣੀ ਭਰਨ ਚਲੀ ਜਾਂਦੀ ਹੈ ਤੇ ਉੱਥੇ ਜਾ ਕੇ ਆਪਣੀ ਸਹੇਲੀਆਂ ਨੂੰ ਦੱਸਦੀ ਆ ਕਿ ਪਿਛਲੇ ਰਾਹਗੀਰ ਦੀ ਭਾਲ ਵਿੱਚ ਨਾ ਇੱਕ ਹੋਰ ਰਾਹਗੀਰ ਆਇਆ ਹੈ। ਪਰ ਉਹ ਨਾਲ ਹੀ ਆਪਣੀ ਸਹੇਲੀਆਂ ਨੂੰ ਕਹਿੰਦੀ ਆ ਕਿ ਜਿਹੜਾ ਇਹ ਰਾਹਗੀਰ ਆਇਆ ਹੈ, ਇਹ ਮੈਨੂੰ ਪਹਿਲੇ ਰਾਹਗੀਰ ਵਾਂਗੂ ਸਿੱਧਾ ਨਹੀਂ ਲੱਗਦਾ, ਸਗੋਂ ਚੁਸਤ ਚਲਾਕ ਲੱਗਦਾ ਹੈ। ਇਸ ਲਈ ਇਹਨੂੰ ਵੱਸ 'ਚ ਕਰਨਾ ਸੌਖਾ ਨਹੀਂ ਹੈ। ਕਿਉਂ ਨਾ ਆਪਾਂ ਇਹਨੂੰ ਵੱਸ 'ਚ ਕਰਨ ਵਾਸਤੇ ਆਪਣੀ ਜਿਹੜੀ ਮੁਖੀ ਆ ਨੂਰ ਸ਼ਾਹ, ਉਹਦੀ ਮਦਦ ਲਈਏ। ਗਿਆਨੀ ਗੁਰਬਖਸ਼ ਸਿੰਘ ਗੁਲਸ਼ਨ ਜੀ ਆਪਣੀ ਕਿਤਾਬ ਨਾਨਕ ਉਦਾਸੀਆਂ ਦਾ ਦਰਪਣ 'ਚ ਨੂਰ ਸ਼ਾਹ ਬਾਰੇ ਲਿਖਦੇ ਆ, ਨੂਰ ਸ਼ਾਹ ਇੱਕ ਇਹੋ ਜਿਹੀ ਜਾਦੂਗਰਨੀ ਸੀ ਜਿਹਦੇ ਅੱਗੇ ਵੱਡੇ ਵੱਡੇ ਕਰਨੀ ਵਾਲੇ ਸਾਧੂ ਸੰਤ ਫਿਰ ਟਿਕ ਨਹੀਂ ਸੀ ਪਾਉਂਦੇ। ਔਰਤਾਂ ਆਪਣੀ ਮੁਖੀ ਨੂਰ ਸ਼ਾਹ ਨੂੰ ਨਾਲ ਲੈ ਕੇ ਗੁਰੂ ਨਾਨਕ ਸਾਹਿਬ ਕੋਲ ਜਾਂਦੀਆਂ ਤਾਂ ਕਿ ਗੁਰੂ ਨਾਨਕ ਸਾਹਿਬ ਨੂੰ ਵੱਸ 'ਚ ਕੀਤਾ ਜਾਵੇ। ਗੁਰੂ ਨਾਨਕ ਸਾਹਿਬ ਕੋਲ ਪਹੁੰਚ ਕੇ ਨੂਰ ਸ਼ਾਹ ਜਿਹੜੀ ਕਾਫੀ ਤੰਤਰ ਮੰਤਰ ਅਜਮਾਉਂਦੀ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਵੱਸ ਵਿੱਚ ਕੀਤਾ ਜਾ ਸਕੇ, ਪਰ ਨਾਨਕ ਸਾਹਿਬ ਉੱਪਰ ਇਹਨਾਂ ਇਹਨਾਂ ਦਾ ਕੋਈ ਵੀ ਅਸਰ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਸਰੀਰ ਕਰਕੇ ਭਾਵੇਂ ਔਰਤਾਂ ਹੋ, ਪਰ ਤੁਹਾਡੇ ਜਿਹੜੇ ਕੰਮ ਆ ਉਹ ਔਰਤਾਂ ਵਾਲੇ ਨਹੀਂ। ਨੂਰ ਸ਼ਾਹ ਜਿਵੇਂ ਆਪਣੀ ਸੁੱਧ ਬੁੱਧ ਗਵਾ ਬੈਠੀ ਹੋਵੇ, ਉਹ ਪੂਰੀ ਤਰ੍ਹਾਂ ਨਾਲ ਕੀਲੀ ਜਾਂਦੀ ਹੈ। ਉਸ ਦੇ ਅੰਦਰ ਦੇ ਕਵਾੜ ਖੁੱਲ੍ਹ ਜਾਂਦੇ ਨੇ ਤੇ ਗੁਰੂ ਨਾਨਕ ਸਾਹਿਬ ਦੇ ਪੈਰੀਂ ਡਿੱਗ ਕੇ ਆਪਣੇ ਕੀਤਿਆਂ ਦੀ ਮੁਆਫੀ ਮੰਗਣ ਲੱਗ ਜਾਂਦੀ ਹੈ। ਗੁਰੂ ਨਾਨਕ ਸਾਹਿਬ ਉਸ ਨੂੰ ਭਾਈ ਮਰਦਾਨਾ ਜੀ ਨੂੰ ਛੱਡਣ ਵਾਸਤੇ ਕਹਿੰਦੇ ਨੇ। ਭਾਈ ਮਰਦਾਨਾ ਜੀ ਦੇ ਛੁੱਟਣ ਤੋਂ ਬਾਅਦ ਗੁਰੂ ਨਾਨਕ ਸਾਹਿਬ ਨੂਰ ਸ਼ਾਹ ਨੂੰ ਪੁੱਛਦੇ ਨੇ ਕਿ ਤੂੰ ਜਾਦੂਗਰਨੀ ਕਿਵੇਂ ਬਣੀ? ਜਾਦੂਗਰਨੀ ਨੂਰ ਸ਼ਾਹ ਆਪਣੀ ਕਹਾਣੀ ਦੱਸ ਦੱਸ ਕੇ ਇਹ ਕਹਿੰਦੀ ਹੈ ਕਿ ਮੇਰਾ ਅਸਲੀ ਨਾਮ ਪਾਰਵਤੀ ਆ। ਕਈ ਵਰ੍ਹਿਆਂ ਪਹਿਲਾਂ ਸਾਡੇ ਪਿੰਡ ਇੱਕ ਤਾਂਤਰਿਕ ਆਇਆ ਸੀ ਤੇ ਮੇਰੇ ਪਿਤਾ ਨਰਿੰਦਰ ਨਾਥ ਨੇ ਉਹਦੇ ਕੋਲ ਤੰਤਰ ਵਿੱਦਿਆ ਸਿੱਖੀ ਸੀ। ਉਹ ਮੇਰੇ ਪਿਤਾ ਨੂੰ ਆਪਣੀ ਗੱਦੀ ਦੇ ਕੇ ਇੱਥੋਂ ਚਲਿਆ ਗਿਆ ਤੇ ਮਰਨ ਤੋਂ ਪਹਿਲਾਂ ਮੇਰੇ ਪਿਤਾ ਨੇ ਮੈਨੂੰ ਇਹਨਾਂ ਸ਼ਕਤੀਆਂ ਦਾ ਮਾਲਕ ਬਣਾ ਦਿੱਤਾ। ਭਰੀ ਜਵਾਨੀ 'ਚ ਮੈਨੂੰ ਸ਼ਕਤੀਆਂ ਮਿਲ ਗਈਆਂ ਤੇ ਮੈਨੂੰ ਕੋਈ ਸਮਝਾਉਣ ਵਾਲਾ ਵੀ ਨਹੀਂ ਸੀ। ਮੈਂ ਇਹਨਾਂ ਸ਼ਕਤੀਆਂ ਦੇ ਨਾਲ ਲੋਕਾਂ ਨੂੰ ਆਪਣੇ ਅੱਗੇ ਝੁਕਾਉਣਾ ਸ਼ੁਰੂ ਕਰ ਦਿੱਤਾ ਤੇ ਮੈਂ ਉਸ ਤਾਂਤਰਿਕ ਦੇ ਨਾਂ 'ਤੇ ਆਪਣਾ ਨਾਮ ਨੂਰ ਸ਼ਾਹ ਰੱਖ ਲਿਆ। ਗੁਰੂ ਨਾਨਕ ਸਾਹਿਬ ਉਹਨੂੰ ਕਹਿੰਦੇ ਨੇ ਕਿ ਜੇਕਰ ਤੰਤਰ ਸਾਧਨ ਕਰਕੇ ਕੋਈ ਸ਼ਕਤੀਆਂ ਆ ਵੀ ਗਈਆਂ ਤੇ ਕਿੰਨਾ ਚੰਗਾ ਹੁੰਦਾ ਜੇ ਤੂੰ ਇਹਨਾਂ ਦੀ ਵਰਤੋਂ ਗਲਤ ਨਾ ਕਰਕੇ ਸਗੋਂ ਲੋਕਾਂ ਦੀ ਭਲਾਈ ਵਾਸਤੇ ਕਰਦੀ, ਫਿਰ ਤੇਰੀ ਜਵਾਨੀ ਨਹੀਂ ਸਗੋਂ ਪੂਰਾ ਜੀਵਨ ਹੀ ਸਫਲ ਹੋ ਜਾਣਾ ਸੀ। ਤੇ ਨੂਰ ਸ਼ਾਹ ਕਹਿੰਦੀ ਆ ਕਿ ਤੁਸੀਂ ਮੇਰੇ ਅੰਦਰ ਦੀ ਮਰ ਚੁੱਕੀ ਪਾਰਵਤੀ ਨੂੰ ਜਿਉਂਦਾ ਕੀਤਾ, ਹੁਣ ਆਪ ਜੀ ਕਿਰਪਾ ਕਰੋ ਤੇ ਮੈਨੂੰ ਅੱਗੇ ਦੀ ਵੀ ਸੋਝੀ ਬਖਸ਼ੋ। ਗੁਰੂ ਨਾਨਕ ਸਾਹਿਬ ਉਹਨੂੰ ਸਮਝਾਉਂਦੇ ਆ, ਉਸ ਪਰਮਾਤਮਾ ਦੇ ਸਿਮਰਨ ਅੱਗੇ ਇਹ ਤੰਤਰ ਮੰਤਰ ਕੁਝ ਵੀ ਨਹੀਂ।
ਪਰਮਾਤਮਾ ਨਾਲ ਜੁੜੋ ਤੇ ਪਖੰਡਵਾਦ ਦਾ ਤਿਆਗ ਕਰੋ ਤੇ ਆਪਣੇ ਨਾਲ ਜੁੜੀਆਂ ਇਹਨਾਂ ਔਰਤਾਂ ਨੂੰ ਇਸ ਪਰਮਾਤਮਾ ਨਾਲ ਜੋੜੋ ਤੇ ਗ੍ਰਹਿਸਤ ਜੀਵਨ ਨੂੰ ਧਾਰਨ ਕਰੋ। ਇਸ ਤੋਂ ਬਾਅਦ ਜਾਦੂਗਰਨੀ ਨੂਰ ਸ਼ਾਹ, ਜੋ ਹੁਣ ਪਾਰਵਤੀ ਬਣ ਚੁੱਕੀ ਸੀ, ਉਹਨੇ ਬਾਬੇ ਨਾਨਕ ਅੱਗੇ ਸੀਸ ਨਿਵਾਇਆ, ਗੁਰੂ ਸਾਹਿਬ ਦੇ ਚਰਨ ਪੌਲ ਪ੍ਰਾਪਤ ਕੀਤੇ ਤੇ ਬਾਬੇ ਨਾਨਕ ਦੀ ਸਿੱਖੀ ਨੂੰ ਧਾਰਨ ਕੀਤਾ। ਉਹਨੇ ਹੁਣ ਤੱਕ ਜੋ ਵੀ ਧਨ ਦੌਲਤ ਜੋੜ ਕੇ ਰੱਖੀ ਸੀ, ਉਹਨੂੰ ਲੋੜਵੰਦਾਂ 'ਚ ਵੰਡਤਾ, ਆਪਣੇ ਹਵੇਲੀ ਨੂੰ ਧਰਮਸ਼ਾਲਾ ਬਣਾ ਦਿੱਤੀ। ਅਗਲੇ ਦਿਨ ਪਾਰਵਤੀ ਮਜ਼ਦੂਰੀ ਕਰਨ ਲਈ ਚਲੀ ਗਈ ਸੀ। ਉਸ ਨੇ ਮਜ਼ਦੂਰੀ ਕਰਕੇ ਜੋ ਵੀ ਕਮਾਇਆ, ਉਸ ਦੀ ਰਸਦ ਖਰੀਦੀ ਤੇ ਆਪਣੇ ਹੱਥੀਂ ਖਿਚੜੀ ਤਿਆਰ ਕਰਕੇ ਭਾਈ ਮਰਦਾਨਾ ਜੀ ਤੇ ਬਾਬੇ ਨਾਨਕ ਨੂੰ ਛਕਾਈ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।